ਗਿਆਨੀ ਰਘਬੀਰ ਸਿੰਘ ਜੀ।
ਜੀ, ਉਹਨਾਂ ਨੂੰ ਸੇਵਾਵਾਂ ਉਹਨਾਂ ਦੀਆਂ ਜਦੋਂ ਖਤਮ ਕੀਤੀਆਂ ਗਈਆਂ ਤੇ ਕੁਲਦੀਪ ਸਿੰਘ ਗੜਗੱਜ ਜੀ, ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਨੂੰ ਜਥੇਦਾਰ ਆਰਜ਼ੀ ਤੌਰ 'ਤੇ ਲਾਇਆ ਗਿਆ ਤੇ ਫਿਰ ਰਾਤੋਂ ਰਾਤ ਉਹਨਾਂ ਨੂੰ ਅੱਗੇ ਜਿਹੜੀਆਂ ਉਹਨਾਂ ਨੇ ਸੇਵਾਵਾਂ ਉਹਨਾਂ ਦੀਆਂ ਕੰਟੀਨਿਊ ਕਰਤੀਆਂ। ਇਹ ਅਚਾਨਕ ਕਿਵੇਂ ਹੋ ਗਿਆ ਜੀ? ਮਤਲਬ ਅਜੇ ਤਾਂ ਇਸ ਚੀਜ਼ ਦਾ ਇੰਤਜ਼ਾਰ ਸੀਗਾ, ਜਿਵੇਂ ਹੁਣ ਗਿਆਨੀ ਹਰਪ੍ਰੀਤ ਸਿੰਘ ਵੀ ਇਸ ਚੀਜ਼ 'ਤੇ ਕਹਿ ਰਹੇ ਨੇ ਕਿ ਯਾਰ ਅਚਾਨਕ, ਅਜੇ ਤਾਂ ਕੋਈ ਪੰਥ ਵੀ ਉੱਥੇ ਇਕੱਠਾ ਨਹੀਂ ਸੀਗਾ, ਉੱਥੇ ਬਾਕੀ ਜਥੇਦਾਰ ਸਾਹਿਬਾਨ ਵੀ ਨਹੀਂ ਸੀਗੇ, ਪਰ ਇਸ ਤਰ੍ਹਾਂ ਕਿਵੇਂ ਇੰਨੀ ਜਲਦੀ ਕਿਉਂ ਹੋਈ ਹੈ?
ਦੇਖੋ, ਬਿਕਰਮਜੀਤ ਸਿੰਘ ਮਜੀਠੀਆ ਦਾ ਬਿਆਨ ਆਉਣਾ,
ਹੂੰ।
ਉਸ ਤੋਂ ਪਹਿਲਾਂ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਇਹਨਾਂ ਦੀ ਸੇਵਾ ਤੋਂ ਮੁਕਤ ਕਰ ਦੇਣਾ,
ਹੂੰ।
ਉਸ ਤੋਂ ਬਾਅਦ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਦਸਤਾਰਬੰਦੀ ਦਾ ਐਲਾਨ ਹੁੰਦਾ।
ਹੂੰ।
ਸਭ ਤੋਂ ਵੱਡੀ ਗੱਲ ਵੇਖਣ ਵਾਲੀ ਇਹ ਹੈ 10 ਵਜੇ ਦਾ ਟਾਈਮ ਦਿੱਤਾ ਜਾਂਦਾ ਹੈ, ਅੱਜ 10 ਵਜੇ ਦਾ, ਪਰ ਮਿੱਥੇ ਸਮੇਂ ਤੋਂ ਕਈ ਘੰਟੇ ਪਹਿਲਾਂ ਹੀ, ਕੋਈ 2:30 ਕਹਿੰਦਾ, ਕੋਈ 2:45,
ਜੀ। ਹੂੰ ਹੂੰ ਹੂੰ।
ਉਸ ਵੇਲੇ ਯਾਨੀ ਪੂਰੇ ਅੰਮ੍ਰਿਤ ਵੇਲੇ ਉਹਨਾਂ ਦੀ ਦਸਤਾਰਬੰਦੀ ਕਰ ਦਿੱਤੀ ਜਾਂਦੀ ਹੈ।
ਜੀ।
ਲੋਕ ਹਾਲੇ ਉੱਠੇ ਹੀ ਸਨ ਕਿ SGPC ਨੇ ਆਪਣੇ ਅਧਿਕਾਰਤ ਫੇਸਬੁੱਕ ਸਫੇ ਤੋਂ ਫੋਟੋਆਂ ਜਿਹੜੀਆਂ ਸੀ ਉਹ ਨਸ਼ਰ ਕਰ ਦਿੱਤੀਆਂ।
ਹੂੰ।
ਜਿਸ ਵੇਲੇ ਫੋਟੋਆਂ ਨਸ਼ਰ ਕਰ ਦਿੱਤੀਆਂ, ਲੋਕ ਹੈਰਾਨ ਰਹਿ ਗਏ ਕਿ ਭਈ ਆਹ ਕੀ ਹੋ ਗਿਆ ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਆਉਂਦੇ ਨੇ ਫਰੇਮ ਦੇ ਵਿੱਚ।
ਜੀ। ਹੂੰ।
ਉੱਤੋਂ ਥੱਲੇ ਸ਼ਾਇਦ ਉਹਨਾਂ ਦੇ ਦੋ ਸਟੇਟਮੈਂਟ ਹੈ। ਇੱਕ ਤਾਂ ਪਹਿਲਾਂ ਉਹਨਾਂ ਨੇ ਫੇਸਬੁੱਕ ਸਟੇਟਸ ਪਾਇਆ, ਫਿਰ ਉਸ ਤੋਂ ਬਾਅਦ ਇੱਕ ਉਹਨਾਂ ਦਾ ਵੀਡੀਓ ਜਿਹੜਾ ਸੀ ਉਹ ਮੈਂ ਦੇਖਿਆ।
ਹੂੰ।
ਯਾਨੀ ਦੋ ਥਾਵਾਂ ਤੇ ਉਹਨਾਂ ਦੇ ਕੁਝ ਦਾਅਵੇ ਆ ਕਿ ਇੱਕ ਤੇ ਇਹ ਆ ਕਿ ਮਹਾਰਾਜ ਦਾ ਸਰੂਪ ਜਿਹੜਾ ਸੀਗਾ ਉੱਥੇ ਪ੍ਰਕਾਸ਼ ਨਹੀਂ ਸੀਗਾ।
ਜੀ। ਹੂੰ। ਜੀ।
ਯਾਨੀ ਪੰਥ ਤੇ ਗ੍ਰੰਥ ਦਾ ਮਤਲਬ ਕੀ ਹੋ ਗਿਆ ਕਿ ਬਈ ਨਾ ਤਾਂ ਉੱਥੇ ਜਥੇਬੰਦੀਆਂ ਸੀ, ਸਿੰਘ ਸਭਾਵਾਂ ਜਿਵੇਂ ਹੁੰਦੀਆਂ ਜਾਂ ਹੋਰ ਸਿੱਖ ਨੁਮਾਇਆ ਜਥੇਬੰਦੀਆਂ ਜਿਹੜੀਆਂ ਹੁੰਦੀਆਂ ਨੇ, ਵੀ ਜਿਹੜੀਆਂ ਪੰਥ ਦੀਆਂ ਮੋਹਰਲੀਆਂ ਸਫਾਂ 'ਚ ਵਿਚਰਦੀਆਂ ਨੇ, ਕਿ ਨਾ ਤੇ ਉਹਨਾਂ ਦੀ ਹਾਜ਼ਰੀ, ਨਾ ਮਰਿਆਦਾ ਦੇ ਮੁਤਾਬਕ ਬਈ ਜਿੱਦਾਂ ਰਵਾਇਤ ਕਹਿ ਸਕਦੇ ਹਾਂ ਕਿ ਰਵਾਇਤ ਦੇ ਮੁਤਾਬਕ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਹੁੰਦੇ ਆ ਤੇ ਇੱਦਾਂ ਮਤਲਬ ਹੋਰ ਹੈੱਡ ਗ੍ਰੰਥੀ ਹੁੰਦੇ ਆ, ਉਹ ਬਕਾਇਦਾ ਇੱਕ ਰੀਤ ਹੈ, ਪਰੰਪਰਾ ਹੈ ਕਿ ਉਸ ਰਵਾਇਤ ਨੂੰ ਤੋੜਿਆ ਗਿਆ।
ਹੂੰ। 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 ਜੀ। ਹੂੰ। ਹੂੰ। ਜੀ।
ਐਸਾ ਕੁਝ ਹੈ ਹੀ ਨਹੀਂ ਸੀਗਾ ਉੱਥੇ।
ਹੂੰ।
ਮਤਲਬ ਕਿ ਸਿਰਫ ਇਹ ਕੀਤਾ ਗਿਆ ਕਿ ਦਵਾ ਦਵ ਦਵਾ ਦਵ ਦਸਤਾਰਬੰਦੀ ਕਰ ਦਿਓ।
ਹੂੰ।
ਹੁਣ ਇਹ ਵੀ ਕਿਹਾ ਗਿਆ ਕਿ ਉੱਥੇ ਜਿੱਦਾਂ ਇੱਕ ਰਵਾਇਤ ਦੇ ਮੁਤਾਬਕ SGPC ਦਾ ਪ੍ਰਧਾਨ ਹੁੰਦਾ ਜਾਂ ਮੀਤ ਪ੍ਰਧਾਨ ਹੁੰਦਾ, ਜੇ ਕੋਈ ਵੀ ਨਹੀਂ ਤੇ ਮੋਸਟ ਸੀਨੀਅਰ ਜਿਹੜਾ ਕੋਈ ਮੈਂਬਰ ਆ ਉਹਦੀ ਹਾਜ਼ਰੀ ਹੁੰਦੀ, ਉੱਥੇ ਕੋਈ ਵੀ ਨਹੀਂ ਸੀਗਾ।
ਜੀ। ਹੂੰ।
ਤਾਂ ਇਸ ਗੱਲ ਦਾ ਜਵਾਬ ਦੇਣ ਵਾਸਤੇ ਤੁਸੀਂ ਇਹ ਦੇਖੋ ਕਿ ਸੁੱਚਾ ਸਿੰਘ ਲੰਗਾਹ ਨੂੰ ਅਕਾਲੀ ਦਲ ਨੇ ਮੈਦਾਨ 'ਚ ਉਤਾਰ ਦਿੱਤਾ।
ਹੂੰ।
ਹੁਣ ਮਾਝੇ ਵਾਲੇ ਜਿਹੜੇ ਦੂਜੇ ਮਝੈਲ ਆ, ਉੱਥੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮਜੀਠੀਆ ਸਾਹਿਬ ਨੇ ਜਿਵੇਂ ਹੀ ਆਵਾਜ਼ ਚੁੱਕੀ, ਜਦੋਂ ਆਵਾਜ਼ ਚੁੱਕੀ ਤੇ ਉਸੇ ਵੇਲੇ ਨਾਲ ਦੀ ਨਾਲ
ਹੂੰ।
ਇਹਨਾਂ ਨੇ ਅਨੁਸ਼ਾਸਨਾਤਮਕ ਕਾਰਵਾਈ ਦਾ ਡਰਾਵਾ ਦੇ ਦਿੱਤਾ।
ਜੀ।
ਤੁਸੀਂ ਕੱਲ ਵੇਖਿਆ ਹੋਣਾ, ਅਕਾਲੀ ਦਲ ਨੇ ਇਹ ਗੱਲ ਕਹਿ ਦਿੱਤੀ ਕਿ ਜਿਹੜੇ ਜਿਹੜੇ ਇਸ ਤਰ੍ਹਾਂ ਬਾਗੀ ਸੁਰਾਂ ਵਾਲੇ ਆ ਕਿ ਪਾਰਟੀ ਫੋਰਮ ਤੇ ਆ ਕੇ ਤੇ ਤੁਸੀਂ ਗੱਲ ਕਰ ਸਕਦੇ ਹੋ, ਵੀ ਜੇ ਜਨਤਕ ਤੌਰ ਤੇ ਇਸ ਤਰ੍ਹਾਂ ਮੋਰਚਾ ਖੋਲੋਗੇ ਤੇ ਫਿਰ ਅਸੀਂ ਕਾਰਵਾਈ ਕਰਾਂਗੇ।
ਹੂੰ। ਜੀ। ਹੂੰ। ਕਾਰਵਾਈ ਕਰਾਂਗੇ ਜੀ।
ਹੁਣ ਉਦੋਂ ਬਾਅਦ ਬਿਕਰਮਜੀਤ ਸਿੰਘ ਮਜੀਠੀਆ ਹੋਰੀ ਫਿਲਹਾਲ ਚੁੱਪ ਨੇ।
ਹੂੰ।
ਇੱਕ ਇਸੇ ਦਰਮਿਆਨ ਤੁਹਾਨੂੰ ਹੋਰ ਵੱਡੀ ਖਬਰ ਦਿੰਨਾ
ਜੀ।
ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਮੋਢਾ ਜਿਹੜਾ ਉਹ ਨਿਕਲ ਗਿਆ,
ਓ।
ਤੇ ਉਹਨਾਂ ਦਾ ਮੋਢਾ ਜਿਹੜਾ ਜਿੱਦਾਂ ਮਤਲਬ ਕਿ ਡਾਕਟਰ ਕਰਦੇ ਨੇ, ਉਹ ਸੈੱਟ ਵੈਟ ਕਰਕੇ 6-7 ਦਿਨ ਵਾਸਤੇ ਉਹ ਬੰਨਣ ਲਈ ਕਿਹਾ ਗਿਆ।
ਹੂੰ ਹੂੰ। ਜੀ।
ਇੱਕੋ ਵੇਲੇ ਵੇਖ ਲਓ ਕਿੰਨੀਆਂ ਮੁਸੀਬਤਾਂ ਆਉਂਦੀਆਂ।
ਬਿਲਕੁਲ, ਇੱਕ ਤੋਂ ਬਾਅਦ ਇੱਕ।
ਪਹਿਲਾਂ ਸੱਟ ਲੱਗੀ, ਫਿਰ ਹਮਲਾ ਹੋ ਗਿਆ, ਹੁਣ ਦੱਸਦੇ ਆ ਕਿ ਆ ਲਿਗਾਮੈਂਟ ਜਿਹਾ ਜਿਹੜਾ ਹੁੰਦਾ ਨਾ, ਇਹਦੀ ਸਮੱਸਿਆ ਆ ਗਈ ਆ।
ਜੀ ਜੀ। ਹੂੰ।
ਇਹ ਕੀ ਵਾਪਰਿਆ ਕੀ ਨਹੀਂ ਵਾਪਰਿਆ ਇਹ ਪਤਾ ਨਹੀਂ ਹੈ।
ਜੀ।
ਤੇ ਮੈਨੂੰ ਕਿਸੇ ਨੇ ਰਾਤੀ ਦੱਸਿਆ ਸੀਗਾ, ਸਾਡੇ ਕੋਈ ਮਿੱਤਰ ਸੋਰਸ ਸੀਗਾ ਸਾਡਾ, ਤੇ ਮੈਂ ਸਵੇਰੇ ਕਿਸੇ ਅਕਾਲੀ ਆਗੂ ਨੂੰ ਪੁੱਛਿਆ ਜਿਹੜੇ ਆਪਣੇ ਏਰੀਏ ਦੇ ਆ ਤੇ ਸੁਖਬੀਰ ਸਿੰਘ ਬਾਦਲ ਦੀ ਟੀਮ ਦੇ ਖਾਸਮ ਖਾਸ ਆ, ਤੇ ਉਹ ਕਹਿੰਦੇ ਕਿ ਬਿਲਕੁਲ ਇਦਾਂ ਦੀ ਸਮੱਸਿਆ ਹੈਗੀ ਆ।
ਹੂੰ। ਜੀ। ਮਤਲਬ ਇਕੱਠੀਆਂ ਹੀ ਸਮੱਸਿਆਵਾਂ ਆ ਜਾਂਦੀਆਂ ਕਈ ਵਾਰੀ।
ਸਮੱਸਿਆਵਾਂ ਕਈ ਨੇ।
ਹੂੰ।
ਹੁਣ ਮਜੀਠੀਆ ਸਾਹਿਬ ਤੇ ਫਿਲਹਾਲ ਖਾਮੋਸ਼ ਨੇ। ਉਧਰੋਂ ਜਿਹੜੀ ਇਹ ਦਸਤਾਰਬੰਦੀ ਹੋਈ ਆ, ਕੱਲੇ ਗਿਆਨੀ ਹਰਪ੍ਰੀਤ ਸਿੰਘ ਨਹੀਂ, ਇਸ ਮਾਮਲੇ 'ਚ ਤੁਸੀਂ ਦੇਖੋਗੇ ਤਾਂ ਹੋਰ ਕੁਝ ਬਾਬਾ ਬਲਵੀਰ ਸਿੰਘ ਵੀ ਬੋਲ ਰਹੇ ਸਨ ਸ਼ਾਇਦ, ਕੁਝ Nihang Singh ਜਥੇਬੰਦੀਆਂ ਜਾਂ ਦੂਸਰੇ ਜਿਹੜੇ ਕਹਿ ਲਓ ਅਕਾਲੀ ਦਲ ਬਾਦਲ ਦੇ ਜਿਹੜੇ ਸਿਆਸੀ ਵਿਰੋਧੀ ਆ ਜਾਂ ਪੰਥਕ ਸਿਆਸਤ ਦੇ ਵਿੱਚ ਜਿਹੜੇ ਕਹਿ ਲਓ ਕਿ ਮਤਭੇਦ ਰੱਖਦੇ ਆ, ਤਾਂ ਉਹ ਸਾਰੇ ਮੈਦਾਨ ਦੇ ਵਿੱਚ ਨੇ ਕਿ ਭਾਈ ਅਜਿਹਾ ਕੀਤਾ ਗਿਆ ਜਿਹੜਾ ਉਹ ਗਲਤ ਆ।
ਹੂੰ। ਜੀ ਜੀ। ਹੂੰ ਹੂੰ। ਜੀ। ਹੂੰ। ਜੀ।
ਤਾਂ ਹੁਣ ਤੁਸੀਂ ਇਹ ਵੇਖੋ ਕਿ ਕਹਾਣੀ ਤੁਰਦੀ ਤੁਰਦੀ ਕਿੱਧਰ ਨੂੰ ਤੁਰ ਪਈ ਆ।
ਹੂੰ।
ਕਿ ਮੈਨੂੰ ਤੇ ਇਉਂ ਲੱਗਦਾ ਕਿ ਅਸੀਂ ਜਿਹੜਾ ਉਹ ਦੌਰ ਵੇਖਿਆ ਕਿ ਗਿਆਨੀ ਗੁਰਬਚਨ ਸਿੰਘ ਹੋਰੀ ਉਹ ਮਤਲਬ ਕਿ ਇਦਾਂ ਬਾਹਰ ਨਿਕਲਦੇ ਸੀ, ਪਹਿਲਾਂ ਤਾਂ ਬਾਹਰ ਹੀ ਨਾ ਨਿਕਲੇ, ਇਦਾਂ ਬਾਹਰ ਨਿਕਲਦੇ ਹੁੰਦੇ ਸੀਗੇ ਕਿ ਜਿਵੇਂ ਆ ਲੀਡਰ, ਜਿਵੇਂ ਮਾਨ ਸਾਹਿਬ ਨਿਕਲਦੇ ਅੱਜ ਕੱਲ੍ਹ, ਕਿਉਂਕਿ ਲੋਕ ਵਿਰੋਧ ਕਰਦੇ ਸੀ ਕੋਈ ਟਮਾਟਰ ਟਮੂਟਰ ਨਾ ਮਾਰ ਦੇਵੇ।
ਹੂੰ। ਜੀ ਜੀ ਜੀ। ਹੂੰ।
ਤੇ ਹੁਣ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਜਦੋਂ ਸੇਵਾ ਸੰਭਾਲੀ ਆ, ਉਹਨਾਂ ਨੇ ਆਪਣਾ ਏਜੰਡਾ ਤਾਂ ਕਲੀਅਰ ਕੀਤਾ, ਕਿਉਂਕਿ ਪੜ੍ਹੇ ਲਿਖੇ ਕਾਫੀ ਨੇ।
ਜੀ। ਹੂੰ। ਹੂੰ।
ਉਹਨਾਂ ਨੇ ਗੱਲਾਂ ਤੇ ਸਿਆਣਪ ਵਾਲੀਆਂ ਕੀਤੀਆਂ। ਇੱਕ ਤੇ ਇਹ ਕਿਹਾ ਕਿ ਭਾਈ ਜਿਹੜਾ 2 ਦਸੰਬਰ ਵਾਲਾ ਹੁਕਮ ਆ ਸ੍ਰੀ ਅਕਾਲ ਤਖਤ ਸਾਹਿਬ ਦਾ ਕਿ ਭਾਈ ਉਹ ਕਾਇਮ ਰਹੂਗਾ।
ਜੀ। ਹੂੰ।
ਹੁਣ ਜੇ ਉਹ ਕਾਇਮ ਰਹਿੰਦਾ ਤੇ ਭਰਤੀ ਵਾਲਾ ਮਾਮਲਾ ਫੇਰ ਜਿੱਥੋਂ ਗੱਲ ਤੁਰੀ ਉੱਥੇ ਆ ਕੇ ਫੇਰ ਖੜੀ ਆ।
ਹੂੰ। ਫਿਰ ਜੀ। ਹੂੰ, ਬਿਲਕੁਲ।
ਉਹ ਕਹਿੰਦੇ ਆ ਕਿ ਉਹ ਕਾਇਮ ਰਹੂਗਾ, ਪਰ ਹੁਣ ਮਸਲਾ ਭਰਤੀ ਵਾਲਾ, ਤੇ ਜਿਹੜਾ ਭਰਤੀ ਦਾ ਮਸਲਾ ਤੁਰਦਾ ਪਿਆ ਕਿ ਜਿੱਦਾਂ ਹੀ ਅਯਾਲੀ ਸਾਹਿਬ ਹੁਰੀ 5 ਮੈਂਬਰੀ ਕਮੇਟੀ ਤੁਰਦੀ ਆ, ਤਿਵੇਂ ਨਾਲ ਦੀ ਨਾਲ ਤੁਸੀਂ ਦੇਖੋ ਕਿ ਇਹ ਜਥੇਦਾਰਾਂ ਦੀ ਅਦਲਾ ਬਦਲੀ, ਤੇ ਇਹ ਤੋਂ ਬਾਅਦ ਹੁਣ ਜਿਹੜੀ ਕਹਿ ਲਓ ਕਿ ਜਿਹੜੀ ਪ੍ਰਧਾਨਗੀ ਦੀ ਰੇਸ ਸਟਾਰਟ ਹੋਣੀ ਆ, ਉਸ ਵੇਲੇ ਠੀਕ ਇਤਫਾਕਨ ਮਜੀਠੀਆ ਸਾਹਿਬ ਮੈਦਾਨ 'ਚ ਬੋਲ ਰਹੇ ਨੇ।
ਹੂੰ। ਜੀ। ਹੂੰ। ਜੀ। ਹੂੰ। ਮਜੀਠੀਆ ਸਾਹਿਬ, ਬਿਲਕੁਲ ਬਿਲਕੁਲ ਬਿਲਕੁਲ।
ਇਹ ਬੜੀਆਂ ਵੱਡੀਆਂ ਗੱਲਾਂ ਨੇ ਸਾਹਿਬ, ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈ ਕਿ ਆਪਾਂ ਜਿੱਦਾਂ ਕਹਿ ਲਈਏ ਸਮਝਣ ਵਾਲੀ ਜਿਹੜੀ ਗੱਲ ਹੈ ਨਾ, ਉਹ ਇਹਦੇ ਵਿੱਚ ਇਹ ਆ ਕਿ ਜੋ ਹੁਣ ਦੋ ਧੜੇ ਨਹੀਂ, ਤਿੰਨ ਧੜੇ ਹੋ ਗਏ ਇੱਕ ਤਰ੍ਹਾਂ ਨਾਲ।
ਬਿਲਕੁਲ, ਸੱਚਮੁੱਚ ਕੋਈ ਸਮਝ ਨਹੀਂ ਆ ਰਿਹਾ ਕਿਹੜੇ ਪਾਸੋਂ ਕੀ ਕਿਹੜੀ ਗੱਲ ਆ ਰਹੀ ਹੈ। ਹੂੰ। ਜੀ।
ਇੱਕ ਤੇ ਹੋ ਗਿਆ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹ ਤੇ ਲੀਕ ਖਿੱਚ ਕੇ ਪਹਿਲਾਂ ਹੀ ਖੜੇ ਆ।
ਹੂੰ ਹੂੰ
ਦੂਸਰੇ ਪਾਸੇ ਉਹ ਹੋ ਗਏ ਮਜੀਠੀਆ ਹੋਰੀ, ਮਜੀਠੀਆ ਐਂਡ ਕਹਿ ਲਓ ਕਿ ਉਹਨਾਂ ਦਾ ਜਿਹੜਾ ਆਪਣਾ ਗਰੁੱਪ ਹੈ, ਉਹ ਇਸ ਮਾਮਲੇ 'ਚ ਇੱਕ ਵਾਰੀ ਬੋਲ ਕੇ ਤੇ ਹੁਣ ਚੁੱਪ ਹੈ, ਠੀਕ ਹੈ ਜੀ, ਸਹਿਮਤ ਤੇ ਹਾਲੇ ਵੀ ਨਾ ਹੋਇਆ।
ਜੀ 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 ਚੁੱਪ ਹੋ ਗਿਆ, ਬਿਲਕੁਲ। ਹੂੰ
ਤੇ ਤੀਸਰੇ ਪਾਸੇ ਰਹਿ ਗਈ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਆਪਣੀ ਸਪੋਰਟ ਆ, ਉਹ ਲਗਾਤਾਰ ਹਮਲੇ ਕਰ ਰਹੇ।
ਹੂੰ ਜੀ।
ਇੱਕ ਤੇ ਸੱਜਣ ਇਹ ਕਹਿਣ ਡਿਆ ਸੀ ਕਿ ਬਈ ਜਿਹੜੇ ਮਜੀਠੀਆ ਸਾਹਿਬ ਆ ਉਹ ਚਰਚ ਦੇ ਆਸ਼ੀਰਵਾਦ ਨਾਲ ਚੱਲ ਰਹੇ ਆ। ਮੈਂ ਕਿਹਾ ਤੁਸੀਂ ਤੇ ਮਜੀਠੀਆ ਨੂੰ ਵੀ ਰਾਤੋਂ ਰਾਤ ਮਸੀਹ ਭਾਈਚਾਰੇ 'ਚ ਹੀ ਸ਼ਾਮਲ ਕਰਵਾ ਦਿੱਤਾ ਜੇ।
ਇਹਨਾਂ ਨੂੰ ਨਵਾਂ ਹੀ ਕੁਝ ਕਰ। ਹੂੰ ਜੀ।
ਮਤਲਬ ਕਿ ਇਹੋ ਜਿਹੀ ਸੂਰਤ ਹਾਲ ਬਣ ਗਈ ਆ ਫਿਲਹਾਲ ਕਿ ਤਿੰਨ ਧੜਿਆਂ 'ਚ ਅਕਾਲੀ ਦਲ ਵੰਡਿਆ ਖਲੋਤਾ, ਜਿਹਦੇ 'ਚ ਗਿਆਨੀ ਹਰਪ੍ਰੀਤ ਸਿੰਘ ਹੋਰੀ, ਦੂਜੇ ਪਾਸੇ ਮਜੀਠੀਆ ਹੋਰੀ ਫਿਲਹਾਲ ਚੁੱਪ ਨੇ, ਚੁੱਪ ਹੋ ਕੇ ਉਹ ਸਭ ਕੁਝ ਦੇਖ ਰਹੇ ਆ।
ਹੂੰ ਹੂੰ ਜੀ।
ਤਾਂ ਤੀਸਰੇ ਪਾਸੇ ਇਧਰੋਂ ਮੈਦਾਨ 'ਚ ਆਏ ਪਏ ਨੇ ਸੁਖਬੀਰ ਸਿੰਘ ਬਾਦਲ ਦੇ ਸਮਰਥਕ, ਤੇ ਕਮਾਲ ਦੀ ਗੱਲ ਹੈ ਕਿ ਲੰਗਾਹ ਸਾਹਿਬ ਨੂੰ ਮੈਦਾਨ 'ਚ ਉਹਨਾਂ ਨੇ ਉਤਾਰਿਆ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲ ਹੇਠਾਂ ਕਰਦੇ ਆ।
ਹੂੰ ਜੀ। ਹੂੰ
ਤੇ ਉਹ ਕੀ ਕਹਿ ਰਹੇ ਆ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਮਰਥਕ ਹੈ ਕਿ ਇਹ ਸਾਰੀ ਗੇਮ ਬਹੁਤ ਤਗੜੀ ਭਾਜਪਾ ਖੇਡ ਰਹੀ ਹੈ,
ਹੂੰ ਬਿਲਕੁਲ ਕਹਿ ਰਹੇ ਨੇ ਅਮਿਤ ਸ਼ਾਹ ਮਗਰ ਖੜੇ ਨੇ ਨਾ ਸਾਡੇ।
ਅਮਿਤ ਸ਼ਾਹ ਖਲੋਤੇ ਆ, ਉਹਨਾਂ ਨੇ ਇਹਦਾ ਮਤਲਬ ਕਿ ਮਜੀਠੀਏ ਦੇ ਮਗਰ ਵੀ ਉਹ ਖਲੋਤੇ ਆ।
ਹੂੰ ਲੋਕ ਤਾਂ ਇਹ ਕਹਿ ਰਹੇ ਆ।
ਨਹੀਂ, ਫਿਰ ਇਹ ਜੇ ਤੁਸੀਂ ਸਾਰੇ ਅਸਹਿਮਤ ਬੰਦਿਆਂ ਨੂੰ ਅਮਿਤ ਸ਼ਾਹ ਦੇ ਪਾਲੇ 'ਚ ਗਿਣਦੇ ਹੋ ਤਾਂ ਫਿਰ ਤਾਂ ਬਈ ਸਥਿਤੀ ਸਾਫ਼ ਹੈ ਕਿ ਫਿਰ ਤੁਸੀਂ ਆਪਣੇ ਬੰਦੇ ਨੂੰ ਵੀ ਉਸੇ ਥਾਂ ਤੇ ਰੱਖ ਦਿੱਤਾ ਜਿਹੜਾ ਕੁਝ ਘੰਟਿਆਂ ਤੱਕ ਤੁਹਾਡਾ ਸੀ, ਖਾਸਮ ਖਾਸ ਸੀ, ਤੁਹਾਡਾ ਮਾਝੇ ਦਾ ਜਰਨੈਲ ਸੀਗਾ।
ਹੂੰ ਜੀ। ਫਿਰ ਤਾਂ ਉਹਨਾਂ ਦਾ ਆਪਦਾ ਪਾਲਾ ਬਣਦਾ ਇੱਕ। ਜੀ। ਹੂੰ ਜੀ ਬਿਲਕੁਲ। ਹੂੰ
ਤਾਂ ਫਿਲਹਾਲ ਕੋਈ ਸਮਝ ਨਹੀਂ ਲੱਗ ਰਹੀ ਇਹ ਕਹਾਣੀ ਕਿੱਧਰ ਨੂੰ ਤੁਰੇਗੀ। ਪਰ ਹੁਣ ਐਂਡ ਤੇ ਜਾ ਕੇ ਗੱਲ ਤੇ ਮੇਰੇ ਖਿਆਲ ਦੇ ਨਾਲ ਖੜਨੀ ਹੈ ਜਾ ਕੇ ਉਹ ਭਰਤੀ ਵਾਲੀ ਮੁਹਿੰਮ ਤੇ, ਉਹਦਾ ਕੀ ਬਣੂਗਾ, ਸਿਸਟਮ ਉੱਥੇ ਜਾ ਕੇ ਕਹਿ ਲਓ ਕਿ ਹਿੱਲਣਾ ਕਿ ਬਈ ਹੁਣ ਉਹ ਜਿਹੜੀ ਭਰਤੀ ਆ, ਪਿਛਲੀ ਭਰਤੀ ਕਾਇਮ ਰਹਿੰਦੀ ਆ।
ਜੀ। ਹੂੰ ਬਿਲਕੁਲ। ਕੀ ਬਣੂਗਾ, ਬਿਲਕੁਲ ਵੱਡਾ ਸਵਾਲ ਹੈ ਉਹ। ਹੂੰ ਹੂੰ
ਅਕਾਲੀ ਦਲ ਬਾਦਲ ਦੇ, ਖਾਸ ਤੌਰ ਤੇ ਬਾਦਲ ਫੈਮਿਲੀ ਦੇ ਜਿਹੜੇ ਸਮਰਥਕ, ਉਹ ਕਹਿੰਦੇ ਆ ਕਿ ਅੱਜ ਤੱਕ ਇਤਿਹਾਸ 'ਚ ਹੋਇਆ ਹੀ ਨਹੀਂ। ਅੱਜ ਸੁੱਚਾ ਸਿੰਘ ਲੰਗਾਹ ਨੇ ਵੀ ਜ਼ਿਕਰ ਕੀਤਾ ਕਿ ਭਰਤੀ ਦੇ ਮਾਮਲੇ 'ਚ ਜਥੇਦਾਰਾਂ ਦੀ ਕੋਈ ਦਖਲਅੰਦਾਜ਼ੀ ਹੋਵੇ, ਐਸਾ ਕੋਈ ਮਿਸਾਲ ਹੀ ਨਹੀਂ ਮਿਲਦਾ।
ਹੂੰ ਹੂੰ
ਤੇ ਉੱਥੇ ਜਦੋਂ ਇਹ ਪੁੱਛਿਆ ਗਿਆ, ਪੱਤਰਕਾਰਾਂ ਨੇ ਅੱਜ ਬੜੇ ਕਾਊਂਟਰ ਸਵਾਲ ਕੀਤੇ ਇਹਨਾਂ ਨੂੰ ਕਿ ਬਈ ਤੁਹਾਡੇ ਤੇ ਇਹ ਇਲਜ਼ਾਮ ਲੱਗਾ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਹੀ ਨਹੀਂ ਸੀਗਾ ਉੱਥੇ, ਤਾਂ ਉਹ ਕਹਿੰਦੇ ਸੀਗਾ ਮਤਲਬ, ਤੇ ਉਹ ਮੈਨੇਜਰ ਨੂੰ ਆਵਾਜ਼ਾਂ ਮਾਰੀ ਜਾਂਦੇ ਸੀ, ਮੈਨੇਜਰ ਉੱਥੇ ਲੱਭ ਨਹੀਂ ਰਿਹਾ।
ਹੂੰ ਜੀ।
ਕਹਿੰਦੇ ਜੀ ਇਹ ਦੱਸਣਗੇ, ਤੇ ਉਹ ਕਹਿੰਦੇ ਵੀ ਇਹ ਅੱਗੇ ਇੰਨੀ ਸਿੱਧਿਆਂ ਪ੍ਰਕਾਸ਼ ਹੋ ਜਾਂਦਾ ਸੀ ਮਹਾਰਾਜ ਦਾ, ਤੇ ਉਹ ਕਹਿੰਦੇ ਆ ਕਿ ਨਹੀਂ ਨਹੀਂ, ਅੱਜ ਹੋਲਾ ਮਹੱਲਾ ਸ਼ੁਰੂ ਹੋਣਾ ਸੀਗਾ।
ਹੂੰ ਹੂੰ ਬਿਲਕੁਲ।
ਕਈ ਵਾਰੀ ਇਦਾਂ ਹੋ ਜਾਂਦਾ ਹੈ ਜੀ ਕਿ ਸਮੇਂ ਤੋਂ ਪਹਿਲਾਂ ਹੀ ਕਰਨਾ ਪੈਂਦਾ, ਤਾਂ ਮਤਲਬ ਕਿ ਕੁਝ ਵੀ ਸਾਫ਼ ਸਪਸ਼ਟ ਨਹੀਂ ਹੈ।
ਜੀ। ਹੂੰ ਮਿੱਤਰ ਵੀ ਦੱਸ ਰਹੇ 2:30 ਵਜੇ ਸਵੇਰੇ ਫਿਰ। ਹੂੰ
ਤਾਂ ਗੱਲ ਹੁਣ ਜਿੱਥੇ ਆਪਾਂ ਹੁਣ ਲਿਆ ਕੇ ਖਤਮ ਕਰਨੀ ਸੀਗੀ ਕਿ ਚਲੋ ਇਹ ਸਭ ਕੁਝ ਚੱਲ ਰਿਹਾ ਤੇ ਇਹ ਹਾਲੇ ਚੱਲਣਾ ਹੈ, ਇੱਥੇ ਸ਼ੁਕਰ ਕਰੋ ਵੀ ਉਧਰੋਂ ਮਿਊਜ਼ਿਕ ਇੰਡਸਟਰੀ ਦਾ ਰੌਲਾ ਪਿਆ ਖਲੋਤਾ, ਨਹੀਂ ਤੇ ਅਕਾਲੀਆਂ ਨੂੰ ਹੋਰ ਵੀ ਜ਼ਿਆਦਾ ਜਗ੍ਹਾ ਮਿਲਣੀ ਸੀ ਫੇਸਬੁੱਕ ਵਗੈਰਾ ਤੇ।
ਜੀ। ਹੂੰ ਇਹ ਮਸਲਾ ਜੀ।
ਫਿਲਹਾਲ ਸਿੰਗਰਾਂ ਨੇ ਇਹਨਾਂ ਦੀ ਜਾਨ ਛਡਾਈ ਹੋਈ ਆ, ਪਰ ਕੁੱਲ ਮਿਲਾ ਕੇ ਹਾਸੋਹੀਣੀ ਸਥਿਤੀ ਬਣੀ ਪਈ ਆ, ਦਵੰਦ ਦੀ ਸਥਿਤੀ ਬਣੀ ਪਈ ਆ।
ਹੂੰ। ਜੀ।
ਮੈਂ ਸਹੀ ਗੱਲ ਕਹਾਂ ਤਾਂ ਕੋਈ ਨਾ ਕੋਈ ਤਾਂ ਗਲਤ ਹੈ ਹੀ ਆ ਨਾ।
ਹੂੰ। ਬਿਲਕੁਲ। ਹੂੰ।
ਉਹ ਕਿੰਨਾ ਗਲਤ ਹੈ ਇਸ ਗੱਲ ਦਾ ਅੰਦਾਜ਼ਾ ਇਹ ਲਾ ਲਓ ਕਿ ਲੋਕ ਜਿਹੜੇ ਪੰਥ ਵਿਰੋਧੀ ਆ ਉਹ ਤਾੜੀਆਂ ਮਾਰ ਮਾਰ ਕੇ ਹੱਸਦੇ ਪਏ ਨੇ ਵੀ ਇਹ ਕੀ ਕੀ ਕਰਨ ਕੀ ਡਏ ਨੇ।
ਬਿਲਕੁਲ, ਉਹਨਾਂ ਨੂੰ ਮੌਕਾ ਮਿਲ ਹੂੰ।
ਤੁਸੀਂ ਹਿਸਾਬ ਲਾ ਲਓ, ਇੱਥੋਂ ਤੱਕ ਕਿ ਜਿਹੜੇ ਗਰੇਵਾਲ ਸਾਹਿਬ ਹੋਰੀ ਭਾਜਪਾ ਵਾਲੇ, ਉਹ ਹੀ ਇਹਨਾਂ ਨੂੰ ਮੱਤਾਂ ਦੇਣ ਡਏ ਨੇ, ਆਹ ਕਰਨਾ ਸੀ ਤੁਸੀਂ ਐ ਨਹੀਂ ਕੀਤਾ, ਤੁਸੀਂ ਐ ਨਹੀਂ ਕੀਤਾ, ਟਕੋਰਾਂ ਕਰ ਰਹੇ ਨੇ।
ਹੂੰ। ਹੂੰ।
ਤਾਂ ਹੁਣ ਕਹਾਣੀ ਤੇ ਇੱਥੇ ਖੜੇਗੀ, ਰੌਲਾ ਜਿਹੜਾ ਉਹ ਇਸੇ ਗੱਲ ਨੂੰ ਲੈ ਕੇ ਹੈ ਕਿ ਪ੍ਰਧਾਨ ਕਿਹੜਾ ਹੋਊਗਾ।
ਜੀ।
ਤਾਂ ਮਜੀਠੀਆ ਸਾਹਿਬ ਵੀ ਕਹਿ ਲਓ ਕਿ ਇਸ ਵੇਲੇ ਬੋਲ ਕੇ ਤੇ ਇਸ ਲੜਾਈ ਨੂੰ ਹੋਰ ਹੀ ਇੱਕ ਐਂਗਲ ਦੇ ਗਏ ਆ।
ਐਂਗਲ ਦੇ ਗਿਆ, ਬਿਲਕੁਲ।
ਮੈਂ ਅਕਾਲੀ ਦਲ ਦੇ ਕੁਝ ਲੀਡਰਾਂ ਨਾਲ ਥੋੜਾ ਕੀਤਾ ਅੱਜ ਰਾਬਤਾ, ਉਹਨਾਂ ਨੂੰ ਖੁਦ ਨੂੰ ਸਮਝ ਨਹੀਂ ਆ ਰਹੀ ਕਿ ਇਹ ਸੌਰਟ ਹੋ ਜਾਏਗਾ ਕਿ ਨਹੀਂ ਹੋ ਜਾਏਗਾ।
ਹੂੰ। ਜੀ।
ਹਾਲੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ,
ਬਿਲਕੁਲ, ਮਜੀਠੀਆ ਸਾਹਿਬ ਦਾ ਬਿਆਨ ਅਚਾਨਕ ਆਇਆ ਨਾ, ਉਹਦੇ ਤੋਂ ਸਾਰਾ ਕੁਝ ਬਦਲ ਗਿਆ, ਇੱਕ ਨਵੀਂ ਲੀਹ ਹੋਰ ਤੁਰ ਪਈ।
ਬਦਲ ਗਿਆ। ਤੇ ਤੁਸੀਂ ਇਹ ਦੇਖੋ ਨਾ ਕਿ ਹੋਣੀ ਕਿਉਂ, ਗਿਆਨੀ ਗੁਰਬਚਨ ਸਿੰਘ ਤੋਂ ਲੈ ਕੇ ਹੋਰ ਬਹੁਤ ਸਾਰੇ ਐਸੇ ਮੁਕਾਮ ਆਏ, ਬਹੁਤ ਸਾਰੇ ਐਸੇ ਪੜਾਅ ਆਏ ਜਿੱਥੇ ਬਿਕਰਮਜੀਤ ਸਿੰਘ ਮਜੀਠੀਆ ਅਸਹਿਮਤ ਹੋ ਸਕਦੇ ਸੀ, ਬੋਲ ਸਕਦੇ ਸੀ, ਫਿਰ ਉਦੋਂ ਕਿਉਂ ਨਹੀਂ ਬੋਲੇ?
ਹੂੰ। ਜੀ। ਹੂੰ। ਉਦੋਂ ਨਹੀਂ ਬੋਲੇ, ਬਿਲਕੁਲ।
ਤਾਂ ਮਤਲਬ ਕਿ ਟਾਈਮਿੰਗ ਨੂੰ ਲੈ ਕੇ ਜਾਂ ਜਿਹੜੇ ਇਸ ਵੇਲੇ ਰਾਜਸੀ ਹਾਲਾਤ ਨੇ ਉਹਨਾਂ ਨੂੰ ਲੈ ਕੇ ਅਕਾਲੀ ਦਲ ਬਾਦਲ ਦੇ ਵਿੱਚੋਂ ਬਾਦਲ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਬਹੁਤ ਜ਼ਿਆਦਾ ਕਲੋਜ਼ ਨੇ, ਉਹ ਕਹਿੰਦੇ ਯਾਰ ਸਾਰੀਆਂ ਐਸ਼ਾਂ ਤੈਨੂੰ ਕਰਾਈਆਂ ਤੇ ਤੂੰ ਜੱਟਾ ਸਾਡੇ ਨਾਲ ਮਾੜੀ ਕੀਤੀ।
ਹੂੰ। ਹੂੰ। ਜੀ। ਬਿਲਕੁਲ।
ਉਹ ਸਿੱਧੀ ਗੱਲ ਹੈ, ਇਸ ਵੇਲੇ ਉਹ ਲਾਂਭੇ ਦੇ ਰਹੇ ਆ, ਰੋਸ ਕਰ ਰਹੇ ਨੇ ਕਿ ਇੱਕ ਤਰ੍ਹਾਂ ਨਾਲ ਭੂੰਦੜ ਸਾਹਿਬ ਵੀ ਬੋਲੇ, ਉਹਨਾਂ ਨੇ ਤੇ ਪਿੱਠ 'ਚ ਛੁਰਾ ਵਾਲਾ ਵੀ ਆਖ ਦਿੱਤਾ ਸੀਗਾ ਨਾ।
ਜੀ। ਹਾਂ। ਹੂੰ ਹੂੰ ਹੂੰ। ਕਹੀ ਗੱਲ ਉਹਨਾਂ ਨੇ ਜੀ।
ਬਾਅਦ ਦੇ ਵਿੱਚ ਇਹਨਾਂ ਨੇ ਉਸ ਚੀਜ਼ ਨੂੰ ਕਿਤੇ ਨਾ ਕਿਤੇ ਕਵਰ ਅਪ ਦੇਣ ਦਾ ਵੀ ਯਤਨ ਕੀਤਾ, ਪਰ ਤੁਹਾਨੂੰ ਪਤਾ ਹੈ ਤੀਰ ਕਮਾਨ ਚੋਂ ਤੇ ਬੋਲ ਜ਼ਬਾਨ ਚੋਂ ਜਦੋਂ ਨਿਕਲ ਗਿਆ, ਖਿਸਕ ਗਿਆ, ਫਿਰ ਕਿੱਥੇ ਹੱਥ ਆਉਂਦਾ।
ਹੂੰ। ਜ਼ੁਬਾਨ ਚੋਂ। ਹੂੰ।
ਤਾਂ ਸਾਹਿਬ ਹੁਣ ਇਹ ਜਿਹੜੇ ਸਮਰਥਕ ਨੇ ਸੁਖਬੀਰ ਸਿੰਘ ਬਾਦਲ ਦੇ, ਤਾਂ ਉਹ ਤੇ ਮੂੰਹ ਮੂੰਹ ਕਹਿ ਰਹੇ ਆ ਕਿ ਸਾਰਾ ਕੁਝ ਲੈ ਗਏ ਤੇ ਬਾਪੂ ਬਾਦਲ ਸਾਨੂੰ ਇਸ਼ਾਰਾ ਕਰ ਗਿਆ ਸੀ ਬਹੁਤ ਸਾਲ ਪਹਿਲਾਂ।
ਜੀ। ਹੂੰ। ਹੂੰ। ਜੀ।
ਉਹ ਸੁਖਬੀਰ ਸਿੰਘ ਬਾਦਲ ਦਾ ਹੀ ਨੁਕਸ ਕੱਢੀ ਜਾਂਦੇ ਕਿ ਜੱਟਾ ਤੂੰ ਜਾਗਿਆ ਕਿਉਂ ਨਾ, ਤੂੰ ਜਾਗਿਆ ਕਿਉਂ ਨਾ।
ਹੂੰ, ਬਿਲਕੁਲ ਬਿਲਕੁਲ। ਇੰਨੀ ਦੇਰ ਕਿਉਂ ਕਰਤੀ?
ਇਸ ਤਰ੍ਹਾਂ ਦੇ ਹਾਲਾਤ ਬਣੇ ਪਏ।
ਜੀ ਜੀ ਜੀ।